ਆਹ ਦੇਖੋ ਜੀ, ਇਹਦਾ ਪੂਰਾ 5 ਇੰਚੀ ਹੈ, ਜਿਵੇਂ 5 ਇੰਚੀ ਨਾਲ ਨਹੀਂ ਹੁੰਦੀ, 5 ਇੰਚੀ ਹੈ ਪੂਰਾ। ਤੇ ਆ ਭਰਾਵਾ, ਇਹ ਤਾਂ ਦੇਖ ਕੇ ਵੀ ਡਰ ਲੱਗਦਾ, ਫਿਰ ਧਮਾਕਾ ਇਹਦਾ ਬਹੁਤਾ ਖਤਰਨਾਕ ਖਤਰਨਾਕ ਹੋਣਾ।
500 ਸ਼ਾਟ।
ਉਹ ਤੁਹਾਡਾ ਭਲਾ ਹੋ ਜੇ ਭਾਈ, ਇਹਨੂੰ ਚੱਕਣ ਨੂੰ ਵੀ ਦੋ ਦੋ ਜਣੇ ਚਾਹੀਦੇ।
ਜੀ ਸਰ।
ਇਹ ਕਿੰਨਾ ਜੀ? 500?
500 ਸ਼ਾਰਟ ਹੈ ਜੀ।
500 ਸ਼ਾਟ।
5000 ਹੈ, ਉਹ 10,000 ਵਾਲੀ ਲੜੀ ਹੈ, ਉਹ ਟੇਪ ਹੈ ਜੀ।
ਇਹ 5000 ਹੈ ਜੀ, ਇਹ 10,000।
ਹਾਂਜੀ,
10,000 ਬੰਬ
ਵਾਹ ਜੀ ਵਾਹ। ਲਓ ਜੀ, ਰਾਵਣ ਬੰਬ।
ਇਹਦਾ ਨਾਮ ਹੈ ਰਾਵਣ ਬੰਬ ਹੈ ਜੀ।
ਓਕੇ ਜੀ, ਇਹ ਰਾਵਣ ਬੰਬ ਹੈ। ਰਾਵਣ ਨੂੰ ਭੰਨਣਾ ਜੇ ਕਿਸੇ ਨੇ ਤਾਂ ਰਾਵਣ ਖਾਤਰ ਲੈ ਕੇ ਜਾਣੇ ਆ ਤਾਂ ਵੀਰੋ। ਅੱਛਾ, ਇਹ ਤੋਂ ਬਿਨਾਂ ਭਾਜੀ ਕਹਿੰਦੇ ਦੀਵਾਲੀ ਪੂਰੀ ਨਹੀਂ ਹੋਣੀ। ਇਹ ਹੈ ਕਿਆ ਚੀਜ਼ ਹੈ ਵੀਰੇ?
ਇਹ ਹੈ ਜੀ ਬਾਹੁਬਲੀ।
ਬਾਹੂਬਲੀ, ਓਕੇ।
ਜਿਨ੍ਹਾਂ ਨੇ ਚਲਾਇਆ ਉਹਨਾਂ ਨੂੰ ਹੀ ਪਤਾ ਕਿਆ ਚੀਜ਼ ਹੈ ਇਹ।
ਅੱਛਾ, ਲਓ ਜੀ, ਬਾਹੂਬਲੀ ਦੀ ਜ਼ਿਆਦਾ ਡਿਮਾਂਡ ਹੈ ਤੇ ਬਾਹੂਬਲੀ ਦੀ ਫਿਲਮ ਦੀ ਵੀ ਡਿਮਾਂਡ ਬਹੁਤ ਸੀ, ਤਾਂ ਇਹਨਾਂ ਦੀ ਵੀ ਜ਼ਰੂਰ ਹੋਊਗੀ ਮਿੱਤਰੋ।
ਇਹਦੀ ਬਹੁਤ ਜ਼ਿਆਦਾ ਡਿਮਾਂਡ ਹੈ ਜੀ।
ਸੋਨੀ ਕੰਪਨੀ ਦਾ ਪੇਟੀ ਨੂੰ ਅੱਗ ਲਾਉਂਗੇ ਤਾਂ ਕਹਿੰਦੇ ਸੀਟੀ ਤੇ ਸੀਟੀ ਵੱਜੀ ਹੈ, ਠੀਕ ਹੈ, ਤੇ ਗਾਣਾ ਵੀ ਮਿੱਤਰੋ ਯਾਦ ਆਊਗਾ ਤੇ ਸੀਟੀਆਂ ਵੀ ਸੁਣਨ ਨੂੰ ਆਉਂਗੀਆਂ। ਲਓ ਜੀ, ਨਰਾਤਿਆਂ ਦੇ ਦਿਨ ਚੱਲ ਰਹੇ ਆ ਤੇ ਤਿਉਹਾਰਾਂ ਦੇ ਦਿਨ ਆ ਗਏ ਤੇ ਹੁਣ ਸੇਲ ਲੱਗ ਰਹੀ ਹੈ ਪਟਾਕਿਆਂ ਦੀ। ਪਟਾਕੇ ਹੀ ਪਟਾਕੇ ਮਨਰਾਜ ਫਾਇਰ ਵਰਕਸ ਵਾਲਿਆਂ ਕੋਲੇ ਆ ਜਾਓ ਕੁਰਾਲੀ ਵਿਖੇ। ਕੁਰਾਲੀ 'ਚ ਤੁਹਾਨੂੰ wholesale 'ਚ ਪਟਾਕੇ ਮਿਲਣਗੇ, ਜਿੰਨੇ ਮਰਜ਼ੀ ਥੈਲੇ ਭਰ ਕੇ ਲੈ ਜਾਓ। 10-10 ਹਜ਼ਾਰ 'ਚ, 5-5 ਹਜ਼ਾਰ 'ਚ, 2-2 3-3 ਥੈਲੇ ਭਰ ਜਾਂਦੇ ਆਰਾਮ ਨਾਲ। ਬੜੀਆਂ ਬੜੀਆਂ ਪੇਟੀਆਂ ਵਾਲੇ ਬੰਬ ਮਿਲ ਜਾਂਦੇ ਆ ਜਿਨ੍ਹਾਂ ਦੇ 200 250 ਸ਼ਾਟ ਹੁੰਦੇ ਆ। ਤੇ ਬਾਈ ਦਾ ਬਹੁਤ ਹੀ ਜੈਨੂਅਨ ਕੰਮ ਹੈ, wholesale ਦਾ ਕੰਮ ਹੈ, ਬਹੁਤ ਹੀ ਵਾਜਬ ਰੇਟਾਂ ਤੇ ਪਟਾਕੇ ਮਿਲਦੇ ਆ। ਸੋ ਤੁਸੀਂ ਜ਼ਰੂਰ ਆਓ। ਇਹ ਰੋਡ ਹੈਗੀ ਹੈ ਮੋਰਿੰਡੇ ਸਾਈਡ ਤੋਂ, ਜਿਹੜਾ ਫਲਾਈਓਵਰ ਤੁਹਾਨੂੰ ਮੈਂ ਵੀਡੀਓ 'ਚ ਦਿਖਾ ਰਿਹਾ, ਉਹ ਫਲਾਈਓਵਰ ਸਾਈਡ ਤੋਂ ਜਦੋਂ ਆਉਂਗੇ ਤੁਸੀਂ ਤਾਂ ਖੱਬੇ ਹੱਥ ਵੀਰ ਦੀ ਦੁਕਾਨ ਹੈ। ਇੱਥੇ ਤੁਹਾਨੂੰ ਦਿਖ ਜੂਗਾ ਨਿਸ਼ਾਨੀ, ਟਰਾਂਸਫਾਰਮ ਅੱਗੇ ਲੱਗਿਆ ਹੋਇਆ। ਦਿਖਾ ਦੇ ਵੀਰ ਮਾੜਾ ਜਿਹਾ। ਜਦੋਂ ਵੀ ਤੁਸੀਂ ਮੋਰਿੰਡੇ ਸਾਈਡ ਤੋਂ ਚਤਾਮਲੇ ਵੱਲ ਤੋਂ ਆਉਂਗੇ, ਇਹ ਤੁਹਾਨੂੰ ਟਰਾਂਸਫਾਰਮ ਖੱਬੇ ਹੱਥ ਮਿਲੂਗਾ। ਇਹ ਕੁਰਾਲੀ ਨੂੰ ਰੋਡ ਜਾਂਦੀ ਹੈ ਜੀ, ਕੁਰਾਲੀ ਨੂੰ ਰੋਡ ਜਾਂਦੀ ਹੈ ਤੇ ਜਦੋਂ ਮੋਰਿੰਡੇ ਵੱਲ ਤੋਂ ਆਉਂਦੇ ਆ ਤਾਂ ਖੱਬੇ ਹੱਥ ਇਹ ਦੁਕਾਨ ਹੈ ਵੀਰ ਦੀ। wholesale ਦਾ ਰੇਟ ਹੈ, ਬਹੁਤ ਹੀ ਵਾਜਬ ਰੇਟਾਂ ਤੇ ਵੀਰ ਦਾ ਕੰਮ ਹੈ ਤੇ ਬਹੁਤ ਹੀ ਵਧੀਆ ਤਰੀਕੇ ਦਾ ਕੰਪਨੀ ਦਾ ਮਾਲ ਹੈ ਬਾਈ ਕੋਲੇ। ਕੋਈ ਇਹ ਨਹੀਂ ਹੈ ਵੀ ਹਾਂ ਵੀ ਲੋਕਲ ਮਾਲ ਹੈ, ਕੰਪਨੀ ਦਾ ਮਾਲ ਹੈ। ਬਾਕੀ ਸਾਰੀ ਜਾਣਕਾਰੀ ਆਪਾਂ ਵੀਰ ਤੋਂ ਲੈਣੇ ਆ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਹੈ ਸਰ?
ਹਾਂ ਠੀਕ ਹੈ ਜੀ, ਤੇ ਬਹੁਤ ਵਧੀਆ ਵੀਰ, ਤੁਹਾਡਾ ਕੰਮ ਬਹੁਤ ਵਧੀਆ ਲੱਗਿਆ ਤੇ ਸਾਰਾ ਹੀ ਤਕਰੀਬਨ ਤੁਸੀਂ ਕੰਪਨੀ ਦਾ ਮਾਲ ਰੱਖਿਆ ਹੋਇਆ।
ਹਾਂਜੀ ਸਰ।
ਤੇ ਬਾਕੀ ਤੁਸੀਂ ਆਪਣੀ ਦੁਕਾਨ ਬਾਰੇ ਦਰਸ਼ਕਾਂ ਨੂੰ ਚੰਗੀ ਤਰ੍ਹਾਂ ਸਮਝਾਓ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਨਰਿੰਦਰਪਾਲ ਸਿੰਘ ਹੈ। ਤੁਹਾਡਾ ਸਾਰਿਆਂ ਦਾ ਮਨਰਾਜ ਫਾਇਰ ਵਰਕਸ ਤੇ ਸਵਾਗਤ ਹੈ ਜੀ।
ਹਾਂਜੀ।
ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਤੁਹਾਨੂੰ ਕੰਪਨੀ ਦਾ ਸਮਾਨ ਦਈਏ ਵਧੀਆ ਤੋਂ ਵਧੀਆ। ਦੀਵਾਲੀ ਸਾਲ ਦੇ ਵਿੱਚ ਇੱਕ ਆਉਂਦੀ ਹੈ, ਹਰ ਕੋਈ ਖੁਸ਼ੀਆਂ ਦਾ ਤਿਉਹਾਰ ਹੈ ਜੀ ਦੀਵਾਲੀ।
ਹਾਂਜੀ ਹਾਂਜੀ।
ਠੀਕ ਹੈ ਸਾਹਿਬ।
ਇਹ ਸਾਰਾ ਆਪਣਾ ਕੰਪਨੀ ਦਾ ਲੋਕਲ ਮਾਲ ਆਪਣੇ ਕੋਲ ਹੈ ਨਹੀਂ?
ਨਹੀਂ ਜੀ ਨਹੀਂ, ਅਸੀਂ ਤਕਰੀਬਨ ਕੋਸ਼ਿਸ਼ ਇਹ ਕਰੀ ਹੈ ਵੀ ਸਾਰਾ ਕੰਮ ਸਮਾਨ ਹੈ ਜੋ ਵੀ ਸ਼ਿਵਾ ਕਾਸ਼ੀ ਪਲੱਸ ਕੰਪਨੀ ਦਾ ਸਮਾਨ ਹੋਵੇ, ਲੋਕਲ ਕੰਪਨੀ ਨਹੀਂ ਦੇ ਰਹੇ।
ਠੀਕ ਹੈ ਜੀ। ਹਾਂਜੀ। ਅੱਛਾ, ਤੇ ਤੁਸੀਂ ਮਾੜਾ ਜਿਹਾ ਸ਼ੁਰੂਆਤ ਕਰੋ, ਦੁਕਾਨ ਬਾਰੇ ਦੱਸੋ ਮਾੜਾ ਜਿਹਾ ਤੁਸੀਂ ਤਰੀਕੇ ਦੇ ਨਾਲ।
ਹਾਂਜੀ, ਆ ਜਾਓ। ਆਪਣੇ ਕੋਲ ਸਰ ਕੋਕ ਮਿਲ ਜਾਏਗਾ ਜੀ, ਜੋ ਨੰਬਰ 1 ਕੁਆਲਿਟੀ ਹੈ ਜੀ ਕੋਕ ਦੇ ਵਿੱਚ।
ਅੱਛਾ ਜੀ। ਅੱਛਾ, ਇਹ ਆਪਣਾ ਰੌਕਟ ਆਪਣਾ ਨੋਇਸ ਕਰਦਾ ਵਿਸਲਿੰਗ।
ਇਹ ਰਾਕੇਟ ਹੈ, ਵਿਸਲਿੰਗ ਰਾਕੇਟ ਹੈ ਜੀ।
ਅੱਛਾ,
ਹਾਂਜੀ, ਕੋਕ ਹੈ, ਕੋਕ ਦੇ ਵਿੱਚ ਕਾਫੀ ਆਈਟਮ ਹੈ ਜੀ ਆਪਣੇ ਕੋਲੇ।
ਹਾਂਜੀ।
ਇਹ ਇਹਦੀ ਫੁੱਲਝੜੀ ਹੈ ਜੀ।
ਅੱਛਾ, ਇਹ ਫੁੱਲਝੜੀ ਇਹ?
ਹਾਂਜੀ ਸਰ,
ਸੋ ਦਰਸ਼ਕੋ, ਗਿਆਨੀ ਜੀ ਕਹਿ ਰਹੇ ਫੁੱਲਝੜੀ ਤੇ ਮੈਂ ਤਾਂ ਫੁੱਲਝੜਾ ਕਹੂੰਗਾ। ਦੇਖੋ ਤਕਰੀਬਨ ਆਹ ਦੇਖੋ, ਮੈਂ ਜਿੰਨਾ ਮੇਰਾ ਕੱਦ ਆ ਉਹਦੇ ਅੱਧ ਦੀ ਤਾਂ ਇਹ ਫੁੱਲਝੜੀ ਹੈ। ਅੱਛਾ ਜੀ, ਓਕੇ।
ਇਹ ਵੀ ਫੁੱਲਝੜੀ ਹੈ ਸਰ, ਇਹ ਵੀ ਫੁੱਲਝੜੀ ਹੈ। ਇਹਦੇ ਵਿੱਚ ਜਿੰਨੇ ਵੀ ਆਪਣੇ ਕੋਲ ਸਾਈਜ਼ ਸਾਰੇ ਮਿਲਣਗੇ ਜੀ।
ਅੱਛਾ ਜੀ, ਤੇ ਅਲੱਗ-ਅਲੱਗ ਕਲਰ ਕੱਢਦੀ ਹੈ ਇਹ?
ਇਹ ਕੋਕ ਦਾ ਬ੍ਰਾਂਡ ਹੈ ਜੀ। ਹਾਂਜੀ, ਇਹ 'ਚ ਗ੍ਰੀਨ, ਰੈੱਡ ਹੈ, ਇੱਕ ਸਪਾਰਕਿੰਗ ਹੈ ਜੀ।
ਠੀਕ ਹੈ ਜੀ।
ਹਾਂਜੀ ਸਰ,
ਤੇ ਵੀਰ ਜੀ ਇਹ ਕੀ ਪਿਆ ਜੀ? ਇਹਦੇ ਬਾਰੇ ਦੱਸੋ, ਇਹ ਕੀ ਚੀਜ਼ ਹੈ?
ਇਹ ਹੈ ਜੀ ਗੁੜੀਆਂ ਦੇ ਅਨਾਰ ਹੈ ਜੀ, ਜੈਸਮਿਨ। ਇਹ ਮਿੱਟੀ ਵਾਲੇ ਅਨਾਰ ਕਹਿੰਦੇ ਨੇ ਜੀ ਇਹਨਾਂ ਨੂੰ।
ਅੱਛਾ,
ਹਾਂਜੀ, ਇਹਦੇ ਵਿੱਚ ਦੋ ਤਿੰਨ ਵੈਰਾਈਟੀਆਂ ਆਪਣੇ ਕੋਲੇ।
ਇਹ ਅਨਾਰ ਆ ਦੇਖੋ ਜੀ, ਇਹਦਾ ਗੋਲਾ ਲੱਗਦਾ ਪੂਰਾ ਐਟਮ ਬੰਬ। ਇਹਦਾ ਬੰਬ ਵੀ ਚੱਲਦਾ ਜੀ ਉੱਪਰ ਜਾ ਕੇ?
ਨਹੀਂ ਸਰ, ਇਹ ਮਿੱਟੀ ਵਾਲੇ ਅਨਾਰ ਹੈ।
ਅੱਛਾ ਅੱਛਾ ਅੱਛਾ
ਜਿਨ੍ਹਾਂ ਨੂੰ ਇਸ ਚੀਜ਼ ਦੀ ਪਤਾ ਹੈ, ਉਹ ਸਿਰਫ ਸਪੈਸ਼ਲ ਇਸੇ ਵਾਸਤੇ ਆਉਂਦੇ।
ਅੱਛਾ ਜੀ,
ਕੰਪਨੀ ਦਾ ਗੁੜੀਆ ਦਾ ਹੈ। ਇਹਦੇ ਵਿੱਚ ਇਹ ਕਿ ਸਪਾਰਕਿੰਗ ਵਧੀਆ ਹੁੰਦੀ ਹੈ, ਚੱਲਦੇ ਵਧੀਆ।
ਹਾਂਜੀ, ਚੱਲਦਾ ਸੋਹਣਾ ਲੱਗਦਾ।
ਹਾਂਜੀ, ਇਹ ਹੈ, ਇਸ ਦੇ ਵਿੱਚ ਹੋਰ ਬੜੇ ਹੈ ਜੀ।
ਠੀਕ ਹੈ ਜੀ, ਤੇ ਅੱਗੇ ਚੱਲੋ। ਹਾਂਜੀ। ਅੱਛਾ, ਇਹ ਵੀ ਅਨਾਰ ਹੈ ਜੀ।
ਹਾਂਜੀ ਸਰ,
ਆਹ ਦੇਖੋ ਦਰਸ਼ਕੋ, ਮੈਂ ਕੱਢ ਕੇ ਦਿਖਾਉਣਾ ਤੁਹਾਨੂੰ ਬਾਹਰ। ਆਹ ਦੇਖੋ, ਘੜੇ ਜਿੱਡਾ ਦਾ ਅਨਾਰ ਹੈ ਤੇ ਬਾਈ ਜੀ ਕਹਿੰਦੇ ਜਦੋਂ ਚੱਲਦਾ ਤੇ ਬਹੁਤ ਸੋਹਣੇ ਰੰਗ ਕੱਢਦਾ, ਬਹੁਤ ਵਧੀਆ ਮਿੱਟੀ ਵਾਲਾ ਅਨਾਰ ਇਹ ਵੀ ਸੇਫ ਅਨਾਰ ਹੈ, ਕੋਈ ਬਲਾਸਟ ਨਹੀਂ ਕਰਦਾ, ਕੋਈ ਕੁਝ ਨਹੀਂ।
ਹਾਂ, ਸੇਫ ਅਨਾਰ ਹੈ ਜੀ। ਨਹੀਂ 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 ਨਹੀਂ, ਇਸੀਲਿਏ ਰੱਖੇ ਹੋਏ ਜੀ।
ਠੀਕ ਹੈ ਜੀ। ਸੋ ਬੱਚੇ ਚਲਾ ਸਕਦੇ ਜੀ ਵਧੀਆ ਤਰੀਕੇ ਨਾਲ।
ਬਿਲਕੁਲ ਜੀ, ਬਿਲਕੁਲ ਸਰ, ਬਿਲਕੁਲ ਬਿਲਕੁਲ।
ਠੀਕ ਹੈ ਜੀ, ਜਿਹੜੀ ਸੇਫ ਚੀਜ਼ ਹੈ ਬੱਚੇ ਚਲਾ ਸਕਦੇ ਆ, ਗਿਆਨੀ ਜੀ ਦੱਸ ਰਹੇ ਆ।
ਜਿਹੜੀ ਚੀਜ਼, ਹਾਂਜੀ ਹਾਂਜੀ, ਇਹਦੇ ਵਿੱਚ ਕਾਫੀ ਅਨਾਰ ਹੈ।
ਹਾਂਜੀ।
ਇੱਕ ਇਸ ਤੋਂ ਸਭ ਤੋਂ ਛੋਟਾ ਜਦੋਂ ਸਟਾਰਟਿੰਗ ਸ਼ੁਰੂ ਹੁੰਦੀ ਉਰੇ ਤੋਂ, ਇਹ ਗੁੜੀਆ ਦਾ ਸਭ ਤੋਂ ਛੋਟਾ ਅਨਾਰ ਹੈ।
ਅੱਛਾ ਜੀ, ਇਹ ਵੀ ਛੋਟਾ ਅਨਾਰ ਮਿੱਟੀ। ਓਕੇ ਜੀ, ਇਹ ਵੀ ਮਤਲਬ ਮੈਂ ਆਪਣਾ ਮਿੱਟੀ ਵਾਲੇ ਹੀ ਆ ਸਾਰੇ?
ਹਾਂਜੀ ਹਾਂਜੀ ਸਰ, ਇਹ ਸਾਰੇ ਜਿਹੜਾ ਵੀ ਗੁੱਡੀਆਂ ਦਾ ਸਮਾਨ ਹੈ, ਇਹ ਸਾਰਾ ਮਿੱਟੀ ਦੇ ਵਿੱਚ ਆਉਂਦਾ।
ਹਾਂਜੀ, ਮਿੱਟੀ ਦੇ ਵਿੱਚ ਆਉਂਦਾ, ਮੈਂ ਸੇਫ ਹੈ ਜੀ, ਹੈ ਨਾ?
ਹਾਂ, ਪੈਕਿੰਗ ਬਹੁਤ ਵਧੀਆ ਹੈ, ਸੇਫ ਹੈ ਜੀ। ਹਾਂ,
ਠੀਕ।
ਇਹ ਬੈਡੀਬਲ ਦੇ ਆ ਗਏ ਸਰ ਅਨਾਰ ਜੀ।
ਅੱਛਾ ਜੀ, ਬੈਰੀਵਲ ਦੇ ਨਾਲ। ਓਕੇ, ਇਹ ਵੀ ਸੇਫ ਆ ਸਾਈਡ ਵਾਲੇ, ਹੈ ਨਾ?
ਹਾਂਜੀ ਹਾਂਜੀ ਸਰ, ਕੰਪਨੀ ਹੈ ਜੀ।
ਹਾਂਜੀ
ਕੰਪਨੀ ਦੇ ਜਿਹਨੂੰ ਬੈਡੀਬਲ ਦਾ ਪਤਾ, ਤੁਸੀਂ ਗੂਗਲ ਤੇ ਸਰਚ ਮਾਰ ਕੇ ਜਾਂ YouTube ਤੇ ਇਹਦੀ ਵੀਡੀਓ ਦੇਖ ਕੇ ਆਰਾਮ ਨਾਲ ਸੇਫ ਹੋ ਕੇ ਚਲਾ ਸਕਦੇ ਹੋ।
ਹਾਂਜੀ, ਠੀਕ ਹੈ।
ਕਿ ਅੱਜ ਕੱਲ੍ਹ ਸਾਰਾ ਲੋਕ YouTube ਤੇ ਦੇਖ ਕੇ ਚਲਾਉਂਦੇ ਆ, ਮਤਲਬ ਉਹ ਆਈਟਮ ਫੇਕ ਆਈਟਮ ਨਹੀਂ ਹੈਗੀ ਇਹ।
ਹਾਂਜੀ। ਨਹੀਂ ਨਹੀਂ, ਲੋਕੀ ਹੁਣ ਬਹੁਤ ਅਵੇਅਰ ਹੈਗਾ ਇੰਟਰਨੈਟ ਬਾਰੇ, ਸਾਰਿਆਂ ਨੂੰ ਜਾਣਕਾਰੀ ਹੈ।
ਬਹੁਤ ਜੀ, ਬਹੁਤ ਬਹੁਤ।
ਜਿਵੇਂ ਗਿਆਨੀ ਜੀ ਦੱਸ ਰਹੇ ਆ, ਚਾਹੇ ਤੁਸੀਂ ਸਰਚ ਕਰ ਸਕਦੇ ਹੋ, ਦੇਖ ਸਕਦੇ ਹੋ, ਸੇਫ ਜ਼ੋਨ ਵਾਲੇ ਚੀਜ਼ਾਂ ਦਿਖਾ ਰਹੇ ਵੀਰ।
ਤੇ ਬਹੁਤ ਵਧੀਆ ਵੀਰ ਦਾ wholesale ਦਾ ਕੰਮ ਹੈ। ਸੋ ਦਰਸ਼ਕੋ ਜਰੂਰ ਆਇਓ ਤੇ ਗਿਆਨੀ ਜੀ ਦੀ ਡੀਲਿੰਗ ਬਹੁਤ ਪਿਆਰੀ ਹੈ।
ਇਹ ਲਿਮਾ ਆ ਗਿਆ, ਲੀਮਾ ਕੰਪਨੀ ਹੈ ਜੀ।
ਲੀਮਾ ਕੰਪਨੀ, ਠੀਕ ਹੈ ਜੀ,
ਹਾਂਜੀ ਸਰ, ਕੰਪਨੀ ਅਸੀਂ ਨਾਰਮਲ ਕੋਸ਼ਿਸ਼ ਕਰੀਏ ਵੀ ਵਧੀਆ ਤੋਂ ਵਧੀਆ ਕੰਪਨੀ ਰੱਖੀਏ।
ਠੀਕ ਹੈ ਜੀ।
ਕੰਪਨੀ ਦਾ ਬਹੁਤ ਅਸਰ, ਪਰ ਆਪਣੀ ਤਰ੍ਹਾਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹਰ ਚੀਜ਼ ਪਹਿਲਾਂ ਆਪ ਚਲਾ ਕੇ ਚੈੱਕ ਕਰੀਏ, ਜਿਹੜੀ ਚੀਜ਼ ਸਾਨੂੰ ਆਪ ਪਸੰਦ ਹੈ।
ਅੱਛਾ, ਹਾਂਜੀ
ਕਿ ਸਾਡਾ ਪੇਜ ਬਣਿਆ ਹੈ,
ਹਾਂਜੀ, ਆਪਣੇ ਪੇਜ ਦਾ ਨਾਮ ਦੱਸ ਦਿਓ ਜੀ।
ਹਾਂ, Manraj fire works.
Manraj fire works, ਠੀਕ ਹੈ ਜੀ।
ਹਾਂਜੀ, ਉਹਦੇ ਤੇ ਹੈ ਅਸੀਂ।
Manraj ਫਾਇਰ ਵਰਕਸ ਦੇ ਨਾਂ ਤੇ ਭਾਜੀ ਦਾ ਪੇਜ ਹੈ, ਤੁਸੀਂ ਪੇਜ ਤੇ ਵਿਜ਼ਿਟ ਕਰ ਸਕਦੇ ਹੋ। ਤੇ ਕੁਰਾਲੀ 'ਚ ਦੁਕਾਨ ਹੈ ਵੀਰ ਦੀ। ਜਦੋਂ ਆਪਾਂ ਕੁਰਾਲੀ ਵੱਲੋਂ ਆਉਣਾ ਤੇ ਕੁਰਾਲੀ ਵੱਲੋਂ ਆ ਸਕਦੇ ਹੋ, ਵੈਸੇ ਰਸ਼ 'ਚ ਫਸਣ ਦੀ ਲੋੜ ਨਹੀਂ ਹੈ। ਤੁਸੀਂ ਸਿੱਧਾ ਫਲਾਈਓਵਰ ਸਾਈਡ ਤੋਂ ਆਓ, ਮੋਰਿੰਡੇ ਸਾਈਡ ਤੋਂ ਆਓ ਤੇ ਲੈਫਟ ਹੈਂਡ ਸਾਈਡ ਤੇ ਵੀਰ ਦੀ ਸ਼ਾਪ ਹੈ ਮਨਰਾਜ ਫਾਇਰ ਵਰਕਸ ਤੇ। ਠੀਕ ਹੈ ਜੀ, ਤੇ ਅੱਗੇ ਦੱਸੀਏ ਵੀਰੇ।
ਠੀਕ ਹੈ ਸਰ, ਠੀਕ ਹੈ ਸਰ। ਇਹ ਸਾਰੇ ਅਨਾਰ ਪਏ ਹੈ ਜੀ।
ਅੱਛਾ ਜੀ,
ਠੀਕ ਹੈ ਸਰ, ਇਹ ਫੁੱਲਝੜੀ ਪਈ ਹੈ ਜੀ, ਸੌਰੀ ਚੱਕਰੀ ਪਈ ਹੈ ਜੀ।
ਓਕੇ ਜੀ।
ਚੱਕਰੀ ਦੇ ਵਿੱਚ ਆਪਣੇ ਕੋਲ ਵਾਧੂ ਆਈਟਮਾਂ ਪਈਆਂ।
ਅੱਛਾ ਜੀ,
ਇਹ ਵੀ ਸਾਰੀ ਚੱਕਰੀ ਹੈ, ਸਪਿਨਰ ਜਿਹਨੂੰ ਕਹਿੰਦੇ ਆਪਾਂ।
ਸਪਿਨਰ, ਠੀਕ ਹੈ, ਠੀਕ ਹੈ ਜੀ।
ਹਾਂਜੀ, ਆਹ ਦੇਖੋ, ਇੱਕ ਤੋਂ ਇੱਕ।
ਸਾਰਾ ਵੀਰ ਦਾ ਕੰਪਨੀ ਦਾ ਮਾਲ ਹੈ ਦਰਸ਼ਕੋ, ਤੇ ਤੁਸੀਂ ਇੱਕ ਵਾਰ ਜ਼ਰੂਰ ਆਇਓ। ਇਹ ਵੀ ਚੱਕਰੀ ਹੈ ਜੀ?
ਇਹ ਸਾਰੀ ਚੱਕਰੀ ਹੈ ਸਰ, ਇਹ ਵੀ ਚੱਕਰੀ ਹੈ, ਇਹ ਵੀ ਚੱਕਰੀ ਹੈ, ਆਹ ਵਾਲੀ ਵੀ ਚੱਕਰੀ ਹੈ।
ਠੀਕ ਹੈ, ਠੀਕ ਹੈ ਜੀ। ਇਹ ਅਲੱਗ-ਅਲੱਗ ਕਲਰ, ਮਤਲਬ ਅਲੱਗ-ਅਲੱਗ।
ਹਾਂ, ਇਹ ਸਾਰੀ ਕੰਪਨੀ ਦੀ ਹੈ, ਨਾਰਮਲ ਆਪਣੇ ਕੋਲ ਕੋਈ ਨਹੀਂ ਹੈ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਕੋਈ ਪੈਕਿੰਗ ਦਾ ਫਰਕ ਹੈ ਬਸ।
ਤੇ ਇਹ ਕੀ ਚੀਜ਼ ਹੈ ਜੀ, ਇਹ ਵਾਲਾ?
ਇਹ ਹੈ ਜੀ, ਇਹ ਬੱਚਿਆਂ ਲਈ ਹੈ ਜੀ।
ਅੱਛਾ,
ਇਹ ਲਿਮਾ ਕੰਪਨੀ ਹੈ ਜੀ।
ਹਾਂਜੀ। ਇਹ ਕੀ ਚੀਜ਼ ਹੈ ਜੀ ਬੱਚਿਆਂ ਲਈ?
ਇਹ ਫੈਂਸੀ ਆਈਟਮ ਹੈ ਜੀ। ਇਹ ਥੋਰ
ਉਹ ਤੁਹਾਡਾ ਭਲਾ ਹੋ ਜਾਵੇ। ਅੱਛਾ ਜੀ, ਹੈਮਰ, ਠੀਕ ਹੈ ਜੀ।
ਹੈਮਰ ਥੋਰ ਹੈ ਜੀ। ਇਹ ਅੱਗੇ ਅਨਾਰ ਨਿਕਲਣਗੇ
ਅੱਛਾ ਵੀ ਬੱਚਾ ਐਦਾਂ ਫੜ ਕੇ, ਆਹ ਦੇਖੋ ਬਾਈ, ਦੇਖੋ ਬੱਚਿਆਂ ਨੂੰ ਸੇਵ ਕਰਤਾ ਪੂਰਾ ਕਿ ਅਨਾਰ ਐਦਾਂ ਉੱਪਰ ਨੂੰ ਨਹੀਂ ਚੱਲੂਗਾ, ਪਿੱਛੇ ਨੂੰ ਨਹੀਂ ਚੱਲੂਗਾ, ਅੱਗੇ ਨੂੰ ਚੱਲੂਗਾ, ਐਦਾਂ ਫੜ ਲਓ।
ਸੇਫ।
ਤੇ ਆਹ ਦੇਖੋ ਇੱਥੇ ਇਹ ਤੂਈ ਲੱਗੀ ਹੋਈ ਆ, ਦੇਖ ਸਕਦੇ ਤੁਸੀਂ। ਤੇ ਬੱਚਾ ਐਵੇਂ ਕਰਕੇ ਫੜ ਕੇ ਖੜ ਜਾ, ਜਿਵੇਂ ਬੱਚੇ ਜਿੱਦ ਕਰਦੇ ਨੇ ਵੀ ਮੈਂ ਵੀ ਚਲਾਉਣਾ, ਮੈਂ ਵੀ ਚਲਾਉਣਾ। ਪਾਪਾ ਕਹਿੰਦਾ ਨਹੀਂ ਬੇਟਾ, ਮੈਂ ਚਲਾਉਂਗਾ, ਤੂੰ ਦੇਖ। ਹੁਣ ਬੇਟਾ ਵੀ ਚਲਾ ਸਕਦਾ ਦੂਰ ਕਰਕੇ। ਸੋ ਦਰਸ਼ਕੋ ਬਹੁਤ ਪਿਆਰੀਆਂ ਚੀਜ਼ਾਂ ਰੱਖੀਆਂ ਹੋਈਆਂ ਵੀਰ ਨੇ। ਸੋ ਅੱਗੇ ਚੱਲੀਏ ਵੀਰ ਜੀ, ਤੇ ਇੱਥੇ ਰੱਖ ਦਿੰਦੇ ਕੋਈ ਨਹੀਂ।
ਇੱਕ ਸਰ ਇਹ ਗਨ ਹੈ, ਹਾਂਜੀ, ਇੱਕ ਇਹ ਟੋਏ ਗਨ ਆ ਗਈ ਬੱਚਿਆਂ ਦੀ।
ਅੱਛਾ, ਇਹ ਟੋਏ ਕਰਨਾ ਜੀ,
ਇਹਦੇ ਵਿੱਚ ਵੀ ਅਨਾਰ ਚੱਲੇਗਾ, ਪਰ ਤੁਸੀਂ ਦੂਰ ਤੋਂ ਰੱਖ ਕੇ ਇਹਨੂੰ ਚਲਾ ਸਕਦੇ ਹੋ।
ਓਕੇ। ਨਾਲੇ ਬੱਚਿਆਂ ਨੂੰ ਫੀਲਿੰਗ ਵੀ ਵਧੀਆ ਆਉਂਦੀ ਹੈ ਜੀ, ਗੰਨ ਦੀ ਫੀਲਿੰਗ।
ਬਿਲਕੁਲ ਸਰ, ਔਰ ਕੰਪਨੀ ਦਾ ਮਾਲ ਹੈ ਜੀ, ਲੋਕਲ ਨਹੀਂ ਹੈ।
ਓਕੇ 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 ਓਕੇ.
ਠੀਕ ਹੈ ਸਰ,
ਤੇ ਸੋ ਰੇਟ ਮੈਂ ਦੱਸ ਨਹੀਂ ਸਕਦਾ, wholesale ਦਾ ਕੰਮ ਹੈ ਵੀਰ ਦਾ।
ਕਿਉਂਕਿ ਰੇਟ, ਹਾਂ,
ਤੁਸੀਂ ਉਰੇ ਆ ਕੇ ਸ਼ਾਪ ਤੇ ਗਿਆਨੀ ਜੀ ਤੋਂ ਪਤਾ ਕਰ ਸਕਦੇ ਹੋ, ਬਹੁਤ ਵਾਜਬ ਰੇਟ ਹੈ। ਜਦੋਂ ਤੁਸੀਂ ਆਓਗੇ ਨਾ, ਤੁਸੀਂ ਵਾਕਈ ਕਹੋਗੇ ਕਿ ਬਹੁਤ ਜ਼ਿਆਦਾ ਵਾਜਬ ਰੇਟ ਹੈਗਾ, ਕੰਪਨੀ ਦਾ ਮਾਲ ਹੈ। ਸੋ ਅੱਗੇ ਚੱਲਦੇ ਵੀਰ ਜੀ।
ਇਹ ਸਰ ਪੀਕੌਕ ਹੈ ਜੀ।
ਅੱਛਾ, ਪੀਕੌਕ।
ਇਹ ਅਨਾਰ ਹੈ, ਇੱਕ ਵਾਰ ਲੱਗੇ ਦਾ ਪੰਜ ਵਾਰ ਚੱਲੇਗਾ ਜੀ।
ਅੱਛਾ, ਇਧਰੋਂ ਇੱਕ ਵਾਰ ਲੜਨਾ, ਓਕੇ।
ਇੱਕ ਵਾਰ ਲਗਾਉਣ ਤੋਂ ਬਾਅਦ
ਪਹਿਲਾਂ ਇੱਥੋਂ ਚੱਲਿਆ, ਫਿਰ ਇੱਥੋਂ, ਫਿਰ ਇੱਥੋਂ। ਆਹ ਦੇਖੋ ਦਰਸ਼ਕੋ, ਇਹ ਪੁਆਇੰਟਸ ਦਿੱਤੇ ਹੋਏ ਆ। ਆਹ ਦੇਖੋ, ਜੇ ਇੱਕ ਵਾਰ ਆਪਾਂ ਨੇ ਦੇਖੋ ਅੱਗ ਲਾਤੀ ਤਾਂ ਪਹਿਲਾਂ ਇੱਥੋਂ ਚੱਲੂ, ਫਿਰ ਇੱਥੋਂ, ਫਿਰ ਇੱਥੋਂ, ਇੱਥੋਂ, ਪੰਜ ਵਾਰ ਚੱਲੂਗਾ, ਪੂਰਾ ਸਵਾਦ ਆਊਗਾ। ਐਵੇਂ ਚੱਕਰੀ ਘੁੰਮੂਗੀ ਦੇਖੋ ਹਨਾ, ਪੀਕੌਕ ਬਣੂਗਾ ਪੂਰਾ।
ਪੀਕੌਕ ਬਣੇਗਾ ਜੀ ਪੂਰਾ।
ਠੀਕ ਹੈ, ਠੀਕ ਹੈ ਵੀਰ ਜੀ।
ਹਾਂਜੀ, ਇਹ ਆਪਣੀ ਦੁਕਾਨ ਦਾ ਸਭ ਤੋਂ ਛੋਟਾ ਅਨਾਰ ਹੈ ਜੀ।
ਅੱਛਾ ਜੀ, ਇਹ ਛੋਟਾ ਅਨਾਰ ਹੈ ਵੀਰ ਜੀ, ਇਹ ਤਾਂ ਵੱਡਾ ਹੈ।
ਜੀ ਸਰ, ਹਾਂ,
ਅੱਛਾ, ਇਹ ਤੋਂ ਵੀ ਵੱਡੇ ਆ ਪਰ ਹੈ।
ਇਹ ਸਭ ਤੋਂ ਬੜਾ ਅਨਾਰ ਹੈ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
ਆਪਣੇ ਕੋਲ ਇਸ ਤੋਂ ਛੋਟਾ ਵੀ ਹੈ। ਹਾਂ, ਆਪਾਂ ਜਾਣ ਬੁੱਝ ਕੇ ਕਹਿ ਰਹੇ ਕਿ ਛੋਟਾ ਹੈ।
ਚਲੋ ਜੀ,
ਹਾਂ, ਇਹ ਸਭ ਤੋਂ ਛੋਟਾ ਪੀਕੌਕ ਹੈ ਜੀ।
ਗਿਆਨੀ ਜੀ ਮਜ਼ਾਕ ਕਰ ਰਹੇ ਆ, ਪਰ ਹੈ ਵੱਡਾ ਭਾਈ। ਠੀਕ ਹੈ।
ਹਾਂਜੀ, ਇਹ ਪੀਕੌਕ ਹੈ ਜੀ।
ਅੱਛਾ, ਇਹ ਵੀ ਪੀਕੌਕ ਹੈ।
ਹਾਂਜੀ ਹਾਂਜੀ, ਇਹ ਮਤਲਬ ਇਸ ਤੋਂ ਛੋਟਾ ਸਮਾਲ ਹੋ ਗਿਆ।
ਇਹ ਤਿੰਨ ਵਾਰ ਚੱਲੂਗਾ ਭਾਜੀ?
ਹਾਂ, ਠੀਕ ਹੈ ਸਰ।
ਹਾਂਜੀ ਹਾਂਜੀ, ਉਹਦਾ ਸਮਾਲ ਸਾਈਜ਼ ਆ ਗਿਆ।
ਹਾਂ
ਇਹ ਮਤਲਬ ਕਿ ਪੰਜ ਵਾਰ ਚੱਲੂਗਾ ਤੇ ਇਹ ਤਿੰਨ ਵਾਰ ਚੱਲੂਗਾ।
ਹਾਂਜੀ, ਹਾਂ, ਮਤਲਬ ਇਹਦੇ ਪੰਜ, ਹਾਂ, ਪੰਜ ਸਟਾਰ ਨਿਕਲਣਗੇ, ਠੀਕ ਹੈ।
ਇਹ ਵੱਡਾ ਸਾਈਜ਼ ਹੈ, ਇਹ ਸਮਾਲ ਸਾਈਜ਼ ਹੈ। ਠੀਕ ਹੈ ਵੀਰ ਜੀ।
ਉਸ ਤੋਂ ਬਾਅਦ ਆਪਣੇ ਕੋਲ ਆ ਗਿਆ ਸਰ, ਇਹ ਫੈਂਸੀ ਆਈਟਮ ਹੈ।
ਅੱਛਾ ਜੀ, ਇਹ ਵੀ ਅਨਾਰ ਹੈ ਜੀ?
ਇਹ ਅਨਾਰ ਹੈ ਜੀ। ਜੀ ਸਰ,
ਗਲਾਸ ਹੈ ਵੀਰ ਜੀ।
ਕੋਕੋ ਕੋਲਾ ਦਾ ਅਨਾਰ, ਠੀਕ ਹੈ ਸਰ।
ਓਕੇ।
ਇਹਦੇ ਵਿੱਚ ਇਹਦੀ ਖਾਸੀਅਤ ਇਹ ਹੈ ਕਿ ਜਦੋਂ ਇਹ ਚੱਲਦਾ ਹੈ, ਤੁਸੀਂ ਇਹਨੂੰ ਟੱਚ ਕਰ ਸਕਦੇ ਹੋ।
ਹਾਂਜੀ। ਅੱਛਾ, ਸੇਕ ਸੂਕ ਨਹੀਂ ਲੱਗੂ ਬੰਦੇ ਨੂੰ?
ਹਾਂ, ਨਹੀਂ, ਇਹਨੂੰ ਤੁਸੀਂ ਚਲਾਉਂਦੇ ਉੱਪਰ ਟੱਚ ਕਰ ਸਕਦੇ ਹੋ।
ਓਕੇ, ਸੱਚੀ ਗੱਲ ਹੈ, ਜੈਨੂਇਨ ਹੈ।
ਬਿਲਕੁਲ, ਅਸੀਂ ਵੀਡੀਓ ਦੇਖੇ ਸਰ, ਅਸੀਂ ਆਪ ਵੀ ਵੀਡੀਓ ਚੈੱਕ ਕਰਕੇ ਤਾਂ ਤੱਕ ਕਰ ਰਹੇ ਹਾਂ।
ਦੇਖੋ ਗਿਆਨੀ ਜੀ ਕਹਿ ਰਹੇ ਆ। ਅੱਛਾ, ਤੇ ਕੋਕਾ ਕੋਲਾ ਦਾ ਇਹ ਅਨਾਰ ਹੈਗਾ, ਕੋਲਾ ਲੀਮਾ ਕੰਪਨੀ ਦਾ, ਤੇ ਇਹਨੂੰ ਕਹਿੰਦੇ ਟੱਚ ਵੀ ਕਰ ਸਕਦੇ ਚੱਲਦੇ ਨੂੰ।
ਹਾਂਜੀ, ਲੀਮਾ ਕੰਪਨੀ ਹੈ ਜੀ।
ਤੇ ਦੇਖੋ ਲੱਗਦਾ ਤਾਂ ਜਿਵੇਂ ਐਵੇਂ ਆ ਵੀ ਹਾਂ ਵੀ ਕੋਲਡ ਡਰਿੰਕ ਦਾ ਗਲਾਸ ਹੈ ਤੇ ਪੀ ਲਓ, ਤੇ ਬਟ ਚਲੋ ਭਾਜੀ ਇਹ ਵੀ ਚਲੋ ਟਰਾਈ ਕਰਿਓ ਦਰਸ਼ਕੋ ਸੱਚੋ।
ਇਹ ਬੱਚਿਆਂ ਵਾਸਤੇ ਹੈ ਜੀ।
ਇਹ ਬੱਚਿਆਂ ਵਾਸਤੇ।
ਜੀ ਸਰ, ਇਹ ਸਾਰੇ ਅਨਾਰ ਬੱਚਿਆਂ ਦੀ ਫੈਂਸੀ ਆਈਟਮ ਹੈ ਜੀ ਆਪਣੇ ਕੋਲ। ਜੀ ਸਰ, ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਅੱਛਾ, ਮੈਂ ਸਾਰੀਆਂ ਸੇਫ ਸਾਈਟਾਂ ਜੀਆਂ ਹੈਗੀਆਂ ਹਨਾ, ਕੋਈ ਰਿਸਕ ਹੀ ਨਹੀਂ ਹੈ ਬੱਚਿਆਂ ਲਈ।
ਆਹ ਦੇਖੋ,
ਇਹ ਕੀ ਹੈ ਜੀ?
ਇਹ ਫੁੱਲਝੜੀ ਹੈ ਸਰ।
ਭਾਜੀ ਇਹ ਫੁੱਲਝੜੀ ਥੋੜੀ ਹੈ, ਇਹਦਾ ਫੁੱਲ ਝੜਾ। ਆਹ ਦੇਖੋ ਦਰਸ਼ਕੋ, ਇਹ ਮੈਂ ਕੋਲੋਂ ਦਿਖਾ ਦੇਣਾ ਤੁਹਾਨੂੰ, ਦੇਖੋ ਕਿੰਨੀ ਮੋਟੀ ਤੇ ਆਹ ਦੇਖੋ ਕਿੰਨੀ ਲੰਬੀ ਹੈ, ਇਹਦਾ ਫੁੱਲ ਝੜਾ। ਤੇ ਬੱਚੇ ਸੋਹਣੇ ਖੁਸ਼ ਹੋਣਗੇ ਇਹ ਚੀਜ਼ਾਂ ਦੇਖ ਕੇ ਹਨਾ।
ਬਿਲਕੁਲ ਸਰ, ਇਸੀਲਿਏ ਅਸੀਂ ਆਪ ਸਿਲੈਕਟਡ ਕਰਕੇ ਸਮਾਨ ਲੈ ਕੇ ਆਏ।
ਇਹ ਅਟਰੈਕਟਿਵ ਚੀਜ਼ਾਂ ਆਉਣ ਲੱਗ ਗਈਆਂ ਦੇਖੋ ਹਨਾ, ਹੁਣ ਅਟਰੈਕਟਿਵ ਜੀਆਂ ਥੋੜਾ ਖਿੱਚ ਪਾਉਂਦੀਆਂ ਚੀਜ਼ਾਂ।
ਬਿਲਕੁਲ ਸਰ, ਬਿਲਕੁਲ। ਹੁਣ ਆ ਬੱਚਿਆਂ ਦੇ ਲੜਕੀ ਗਰਲ ਲਈ ਸਪੈਸ਼ਲ ਕੁਈਨ
ਅੱਛਾ, ਲੜਕੀਆਂ ਲਈ। ਓਕੇ, ਇਹ ਵੀ ਫੁੱਲਝੜੀ ਹੈ ਭਾਜੀ?
ਜੀ ਸਰ।
ਓਕੇ, ਦੇਖੋ ਇਹ ਗੁੜੀਆ ਲਈ ਹੈ, ਕਿਸੇ ਗੁੜੀਆ ਨੇ ਲੈ ਕੇ ਜਾਣੀ ਹੈ ਤਾਂ ਉਹ ਗੁੜੀਆ ਲਈ ਸੇਫ ਸਾਈਡ ਵਾਲੀਆਂ ਫੁੱਲਝੜੀਆਂ ਤੇ ਉਹ ਲਿਜਾ ਸਕਦਾ।
ਨਾਮ
ਪ੍ਰੋਪਰ ਗੁੜੀਆ ਦੀ ਫੋਟੋ ਛਾਪੀ ਹੋਈ ਹੈ।
ਫਿਸ਼।
ਇਹ ਮੱਛੀ ਆ ਗਈ ਜੀ।
ਹਾਂਜੀ ਸਰ, ਇਹ ਵੀ ਅਨਾਰ ਹੈ ਸਰ ਬੱਚਿਆਂ ਲਈ।
ਇਹ ਕੀ ਹੈ ਜੀ? ਇਹ ਵੀ ਅਨਾਰ ਹੈ।
ਹਾਂਜੀ, ਇਹ ਸਾਰੇ ਬੱਚਿਆਂ ਦੀ ਆਈਟਮ ਹੈ ਜੀ,
ਆਹ ਦੇਖੋ ਭਾਈ, ਸ਼ੇਪ ਪ੍ਰੋਪਰ ਮੱਛੀ ਦੀ ਹੈ।
ਕਿਉਂਕਿ ਬੱਚਿਆਂ ਦਾ ਅਸੀਂ ਧਿਆਨ ਪੂਰਾ ਰੱਖਿਆ ਹੋਇਆ ਜੀ।
ਅੱਛਾ ਜੀ,
ਠੀਕ, ਹਾਂਜੀ।
ਕੀ ਦੱਸਿਆ ਸੀ ਤੁਸੀਂ ਇਹ? ਅਨਾਰ।
ਇਹ ਅਨਾਰ ਹੈ ਜੀ, ਅਜੰਤਾ ਦਾ ਅਨਾਰ ਹੈ।
ਅਨਾਰ।
ਇਹਦੇ ਇੱਕ ਵਾਰ ਲਗਾਉਂਗਾ, ਤਿੰਨ ਵਾਰ ਚੱਲੇਗਾ ਜੀ।
ਆਹ ਦੇਖੋ ਜੀ, ਇੱਕ ਵਾਰ ਲਾਉਂਗੇ ਤਾਂ ਤਿੰਨ ਵਾਰ ਚੱਲੂਗਾ। ਦੇਖੋ ਤੂਈ ਜੀ ਲੱਗੀ ਹੋਈ ਹੈ। ਤੇ ਚੱਲਣਾ ਕਿੱਧਰ ਨੂੰ ਭਾਜੀ ਨੇ?
ਇੱਥੋਂ ਚੱਲਣਾ ਜੀ। ਹਾਂਜੀ, ਆ ਹਾਂਜੀ ਜੀ ਸਰ, ਇੱਥੋਂ ਚੱਲ ਕੇ ਫਿਰ ਉਸ ਤੋਂ ਬਾਅਦ ਦੂਜਾ ਆਪਣੇ ਆਪ ਨਿਕਲ ਜਾਏ ਜੀ ਸਰ।
ਇੱਥੋਂ ਚੱਲੂਗਾ ਤੇ ਉੱਪਰੋਂ ਉੱਪਰੋਂ ਚੱਲੂਗਾ। ਹਾਂਜੀ। ਅੱਛਾ, ਇਦਾਂ ਖੜਾ ਕਰ ਦੇਣਾ ਇਹਨੂੰ ਆਪਾਂ ਨੇ, ਇਦਾਂ ਰੱਖ ਦੇਣਾ, ਇੱਥੇ ਅੱਗ ਲਾਈ ਤੇ ਆਪਣੇ ਆਪ ਚੱਲੂਗਾ।
ਹਾਂਜੀ ਹਾਂਜੀ, ਦੋ ਵਾਰ।
ਓਕੇ ਜੀ, ਓਕੇ। ਵਾਹ ਜੀ ਵਾਹ। ਕਿੱਥੇ ਇੱਕ ਵਾਰ ਅੱਗ ਲਾਈ ਤੇ ਇੱਕੇ ਵਾਰ ਇਹ ਫੁੱਸ ਜਾ ਹੋ ਜਾਂਦਾ ਸੀਗਾ, ਕਿੱਥੇ ਹੁਣ ਇੱਕ ਵਾਰ ਅੱਗ ਲਾਉਣੀ ਤੇ ਤਿੰਨ ਵਾਰ ਨਜ਼ਾਰੇ ਲੈਣੇ ਆਪਾਂ ਨੇ ਉਹਦੇ।
ਓਰੀਓ ਬਿਸਕੁਟ ਖਾਦਾ ਬੱਚੇ ਫੇਵਰੇਟ, ਉਹ ਦੁਕਾਨ ਨੂੰ ਦੇਖ ਕੇ ਵੀ ਓਰੀਓ ਬਿਸਕੁਟ ਖਾਣਾ, ਤਾਂ ਓਰੀਓ ਹੁਣ ਅਨਾਰ ਵੀ ਚਲਾ ਸਕਦੇ ਬੱਚੇ।
ਛੱਡ। ਉਹ ਭਰਾਵਾ, ਹੋਰ ਗੱਲਾਂ ਦੀਆਂ ਗੱਲਾਂ, ਕੋਈ ਜਵਾਕ ਦੰਦੀ ਨਾ ਵੱਢ ਲੈ ਇਹਨੂੰ ਦੇਖ ਕੇ।
ਨਹੀਂ ਜੀ, ਨਹੀਂ ਨਹੀਂ,
ਦੇਖੋ, ਦੇਖਣ ਨੂੰ ਲੱਗਦਾ ਵੀ ਖਾਣ ਪੀਣ ਵਾਲੀ ਚੀਜ਼ ਹੈ, ਪਰ ਇਹ ਹੈਗਾ ਅਨਾਰ ਭਾਈ। ਇੱਥੇ ਅੱਗ ਲਾਉਣੀ ਹੈ ਤੇ ਚੱਲ ਜਾਣਾ। ਕੋਈ ਜਵਾਕ ਕਿਤੇ ਦੇਖ ਕੇ ਕਿਤੇ ਦੰਦੀ ਨਾ ਵੱਢ ਲੇ, ਮੇਰਾ ਵੀ ਦਿਲ ਕਰਿਆ ਆਇਆ ਸੀਗਾ।
ਠੀਕ ਹੈ ਸਰ।
ਠੀਕ ਹੈ ਜੀ।
ਇਸ ਤੋਂ ਬਾਅਦ ਆਪਣੇ ਕੋਲੇ ਆ ਗਿਆ ਜੀ ਇਹ ਡਰੋਨ।
ਇਹ ਕੀ ਹੈ ਜੀ?
ਡਰੋਨ ਹੈ ਸਰ।
ਡਰੋਨ।
ਜਦੋਂ ਇਹਨੂੰ ਆਪਾਂ ਅੱਗ ਲਾਉਂਦੇ ਆ ਤਾਂ ਆਟੋਮੈਟਿਕਲੀ ਉੱਪਰ ਚਲੇ ਜਾਂਦਾ ਹੈ।
ਹਾਂ, ਅੱਛਾ ਜੀ,
ਹਾਂ, ਇਹਦਾ ਨਾਮ ਹੀ ਡਰੋਨ ਹੈ।
ਠੀਕ ਹੈ, ਠੀਕ ਹੈ। ਆਹ ਦੇਖੋ ਦਰਸ਼ਕੋ, ਕਿੱਥੇ ਲੋਕੀ ਡਰੋਨ ਉਡਾਉਂਦੇ ਨੇ, ਆਪਾਂ ਡਰੋਨ ਦੇਖਣਾ ਹੁੰਦਾ ਤੇ ਡਰੋਨ ਆਪਾਂ ਆਪਣੇ ਘਰੇ ਲਿਜਾ ਕੇ ਉਡਾ ਸਕਦੇ ਹਾਂ। ਇੱਕ ਵਾਰ ਅੱਗ ਲਾਉਣੀ, ਇਹਨੇ ਉੱਪਰ ਉੱਠ ਜਾਣਾ। ਥੋੜਾ ਬਹੁਤਾ ਜਾਂਦਾ ਹੋਣਾ ਭਾਜੀ, ਹੈ ਨਾ?
ਨਹੀਂ ਹੈ, ਕਾਫੀ ਹੈ, 5-7 ਫੁੱਟ ਆਰਾਮ ਨਾਲ ਲੰਘ ਜਾਂਦਾ।
ਅੱਛਾ, 5-7 ਫੁੱਟ ਉੱਪਰ ਚਲੇ ਜਾਂਦਾ।
ਹਾਂ ਜੀ ਜੀ।
ਠੀਕ ਹੈ। ਉੱਪਰ ਉੱਡ ਕੇ ਫਿਰ ਪਟਾਕਾ ਵੱਜਦਾ ਕਿਵੇਂ?
ਨਹੀਂ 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 ਨਹੀਂ, ਸਿਰਫ ਉੱਪਰ ਤੱਕ ਜਾਣਾ ਨੇ, ਚੱਕਰ ਬਣਾਉਂਦੇ ਹੁੰਦੇ ਨਾਰਮਲ।
ਅੱਛਾ, ਚੱਕਰ ਬਣਾਉਣਾ ਹੈ।
ਹਾਂਜੀ, ਫੈਂਸੀ ਆਈਟਮ ਚ ਆ ਜਾਂਦੀ ਸਰ ਇਹ ਬੱਚਿਆਂ ਦੇ।
ਠੀਕ ਹੈ, ਠੀਕ ਹੈ। ਫੈਂਸੀ ਆਈਟਮ ਹੈ। ਤੇ ਡਰੋਨ ਵੀ ਕਹਿ ਸਕਦੇ ਆ, ਰੇਲ ਗੱਡੀ ਵੀ ਕਹਿ ਸਕਦੇ ਆ, ਡੱਬੇ ਪੂਰੇ ਬਣੇ ਹੋਏ ਆ। ਤੇ ਭਾਜੀ ਕਹਿੰਦੇ ਉੱਪਰ ਉੱਠਦਾ ਤਾਂ ਫਿਰ ਤਾਂ ਡਰੋਨ ਵਾਲਾ ਹੀ ਕੰਮ ਕਰਦਾ ਹੈ ਨਾ।
ਨਹੀਂ, ਅਸੀਂ ਆਪ ਵੀਡੀਓ ਬਣਾਈ ਵੀ ਹੈ ਜੀ ਇਹਦੀ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂ, ਮੈਂ ਤੁਹਾਨੂੰ ਦੱਸ ਦੂੰਗਾ, ਦਿਖਾ ਦੂੰਗਾ ਤੁਹਾਨੂੰ।
ਤੇ ਅੱਗੇ ਭਾਜੀ?
ਅੱਗੇ ਸਰ ਇਹ ਤਲਵਾਰ ਹੈ ਜੀ ਇਹਦੀ ਬੱਚਿਆਂ ਦੀ।
ਅੱਛਾ ਜੀ, ਇਹ ਤਲਵਾਰ ਆ ਗਈ। ਇਹ ਕਿਵੇਂ, ਇਹ ਵੀ ਅਨਾਰ ਹੈ ਜੀ?
ਅਨਾਰ ਹੈ ਸਰ, ਕਿਉਂਕਿ ਜਿਹੜੀ ਫੈਂਸੀ ਆਈਟਮ ਹੈ ਨਾ ਜੀ ਬੱਚਿਆਂ ਦੀ, ਉਹ ਸਾਰੇ ਅਨਾਰ ਆਈਟਮ।
ਇਹ ਵੀ ਅੱਗੇ ਕਰਕੇ ਚੱਲਣਾ ਇਹਨੇ ਵੀ। ਅੱਛਾ, ਇਹ ਵੀ ਐਦਾਂ ਕਰਕੇ ਚੱਲੂ।
ਹਾਂਜੀ ਸਰ।
ਠੀਕ ਹੈ, ਠੀਕ ਹੈ। ਸੋ ਕਿਸੇ ਬੱਚੇ ਨੇ ਚਲਾਉਣਾ ਤੇ ਐਦਾਂ ਕਰ ਲਿਆ, ਐਦਾਂ ਕਰ ਲਿਆ, ਹਨਾ? ਤੇ ਨਹੀਂ, ਐਦਾਂ ਹੀ ਰੱਖਿਓ, ਐਦਾਂ ਤਾਂ ਅੱਖ 'ਚ ਪੈ ਜਾਊਗਾ, ਐਦਾਂ ਸਹੀ ਹੈ। ਤੇ ਲੱਗਦਾ ਵੀ ਕਿਰਪਾਨ ਕੱਢੂਗਾ ਬੰਦਾ ਕੋਈ, ਹਨਾ? ਤੇ ਬਹੁਤ ਵਧੀਆ ਪਿਆਰੀ ਚੀਜ਼ਾਂ ਬਣਾਈਆਂ ਬਾਈਆਂ। ਸੋ ਸਮਾਨ ਵੀ ਤੁਸੀਂ ਬਹੁਤ ਪਿਆਰਾ ਛਾਂਟ ਛਾਂਟ ਕੇ ਲੈ ਕੇ ਆਏ ਆ।
ਨਹੀਂ, ਇਹ ਚੀਜ਼ ਦਾ ਇਸੀ ਚੱਕਰ ਕਿ ਫੈਂਸੀ ਆਈਟਮ ਦੇ ਵਿੱਚ ਕੋਈ ਬੱਚਾ ਨਾਰਾਜ਼ ਨਾ ਹੋਵੇ।
ਇਹ ਹੈਲੀਕਾਪਟਰ ਆ ਗਿਆ ਜੀ।
ਇਹ ਹੈਲੀਕਾਪਟਰ ਹੈ ਜੀ, ਇਹ ਵੀ ਸੇਮ ਇਦਾਂ ਹੀ ਚੱਲੇਗਾ।
ਇਹ ਕਿਵੇਂ ਚੱਲ? ਅੱਛਾ, ਬਸ ਅੱਗ ਲਾਣੀ ਤੇ ਹੈਲੀਕਾਪਟਰ ਵਾਂਗ ਘੁੰਮੂਗਾ ਜੀ।
ਹਾਂ ਜਿਵੇਂ ਜੀ, ਬਿਲਕੁਲ ਜੀ, ਬਿਲਕੁਲ
ਲਓ ਜੀ ਲਓ, ਇੱਧਰ ਆ ਦੇਖੋ ਫੋਟੋ ਦਰਸ਼ਕੋ, ਹੈਲੀਕਾਪਟਰ ਦੀ ਬਣਾਈ ਹੋਈ ਹੈ। ਆ ਦੇਖੋ, ਠੀਕ ਹੈ। ਜੋ ਮੈਂ ਇਸ ਸਾਈਡ ਤੋਂ ਦਿਖਾਵਾਂ ਤੁਹਾਨੂੰ, ਆਹ ਦੇਖੋ ਫਰ ਲੱਗੇ ਹੋਏ ਆ, ਅੱਗ ਲਾਉਣੀ ਤੂਈ ਨੂੰ ਆਪਾਂ ਨੇ ਤੇ ਐਵੇਂ ਇਹਨੇ ਐਦਾਂ ਉੱਪਰ ਉੱਡ ਜਾਣਾ ਇਹਨੇ। ਤੇ ਬਹੁਤ ਵਧੀਆ ਪਿਆਰੀਆਂ ਆਈਟਮਾਂ ਬੱਚਿਆਂ ਲਈ, ਬਹੁਤ ਸੋਹਣਾ ਧਿਆਨ ਕਰੇ ਰੱਖਿਆ ਤੁਸੀਂ, ਹੈ ਨਾ?
ਬਿਲਕੁਲ ਸਰ।
ਕਿਉਂਕਿ ਤਿਉਹਾਰ ਇਹ ਬੱਚਿਆਂ ਦੇ ਹੁੰਦੇ ਆ, ਜ਼ਰੂਰੀ ਹੈ ਨਾ।
ਇੱਕ ਇਹ ਸਪਿਨਰ ਹੈ ਜੀ।
ਇਹ ਸਪਿਨਰ, ਓਕੇ ਜੀ।
ਹਾਂ,
ਇਹ ਤਿੰਨ ਵਾਰ ਚੱਲਦਾ।
ਇਹ ਤਿੰਨ ਵਾਰ ਚੱਲਦਾ ਹੈ, ਇਹ ਹਰ ਵਾਰ ਅਲੱਗ ਕਲਰ ਅਲੱਗ ਕਰਦਾ ਹੈ।
ਓਕੇ, ਨੀਚੇ ਹੀ ਚੱਲਦਾ ਹੋਣਾ ਹੈ ਨਾ?
ਬਿਲਕੁਲ ਜੀ ਬਿਲਕੁਲ, ਜਿਵੇਂ ਆਪਾਂ ਚੱਕਰੀ ਕਹਿ ਦਿੰਦੇ ਹਾਂ ਜੀ, ਇਹਨੂੰ ਸਪਿਨਰ ਕਹਿ ਦਿੰਦੇ ਹਾਂ।
ਠੀਕ ਹੈ, ਠੀਕ। ਇੱਕ ਵਾਰ ਅੱਗ ਲਾਉਣੀ, ਤਿੰਨ ਵਾਰ ਚੱਲੂਗਾ।
ਕਲਰ ਅਲੱਗ ਅਲੱਗ ਕੱਢੇਗਾ ਜੀ।
ਤੇ ਤਿੰਨ, ਪਹਿਲਾ ਰੰਗ ਹੋਰ, ਦੂਜਾ ਹੋਰ ਰੰਗ, ਫਿਰ ਤੀਜਾ ਰੰਗ ਹੋਰ।
ਹਾਂ, ਰੈੱਡ ਰੈੱਡ ਗ੍ਰੀਨ ਇੱਦਾਂ ਦਾ।
ਠੀਕ ਹੈ, ਸੋ ਸਹੀ ਹੈ। ਤੇ ਇਹ ਚੱਕਰੀ ਹੈ ਜੀ, ਸਪਿਨਰ ਕਹਿੰਦੇ ਭਾਜੀ ਨੂੰ। ਤੇ ਇੱਕ ਵਾਰ ਅੱਗ ਲਾਉਣੀ ਹੈ ਤੇ ਤਿੰਨ ਵਾਰ ਅਲੱਗ-ਅਲੱਗ ਰੰਗ ਕੱਢਣੇ ਆ। ਪਹਿਲਾ ਰੰਗ ਹੋਰ ਕੱਢਣਾ, ਦੂਜਾ ਹੋਰ ਕੱਢਣਾ। ਅੱਗ ਲਾ ਕੇ ਬਸ ਪਾਸੇ ਸਾਈਡ ਤੇ ਬੈਠ ਜਾਓ, ਨਜ਼ਾਰਾ ਲਓ ਐਨ ਚੰਗੀ ਤਰ੍ਹਾਂ।
ਇਹ ਸਾਰੀ ਫੈਂਸੀ ਆਈਟਮ ਚ ਆ ਜਾਂਦੀ, ਇਸ ਲਈ ਤਾਂ ਹੀ ਸਮਾਨ ਸਾਰਾ ਚੂਜ਼ ਕਰਕੇ ਲੈ ਕੇ ਆਏ ਹਾਂ।
ਹਾਂਜੀ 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 ਹਾਂ।
ਇੱਕ ਆਇਆ ਜੀ ਮਸ਼ਰੂਮ।
ਇਹ ਕੀ ਆ ਗਿਆ ਭਾਜੀ?
ਮਸ਼ਰੂਮ, ਇਹ ਵੀ ਅਨਾਰ ਹੈ।
ਉਹ ਤੁਹਾਡਾ ਭਲਾ ਹੋ ਜੇ। ਲਓ ਜੀ, ਮਸ਼ਰੂਮ ਖਾਣੇ ਵਾਲੀ ਹੁੰਦੀ ਆ, ਇਹ ਦੇਖਣ ਨੂੰ ਹੁੰਦੀ ਆ, ਆਪਾਂ ਦੇਖਦੇ ਕਿ ਹਨਾ ਲੱਗੀ ਹੋਈ ਹੁੰਦੀ, ਤੇ ਹੁਣ ਇੱਥੇ ਚਲਾਉਣੇ ਵਾਲੀ ਆ ਗਈ। ਤੇ ਕਿੱਦਾਂ ਚੱਲਦੀ ਭਾਜੀ ਇਹ ਫਿਰ?
ਹਾਂ ਸਰ, ਉੱਪਰੋਂ।
ਅੱਛਾ, ਉੱਪਰੋਂ ਚੱਲਦੀ ਹੈ।
ਜੀ।
ਤੇ ਨੀਚੇ ਪਈ ਪਈ ਫੁਆਰਾ ਕੱਢਦੀ ਹੈ।
ਜੀ।
ਅੱਛਾ, ਅਨਾਰ ਟਾਈਪ ਹੈ ਜੀ।
ਹਾਂਜੀ ਹਾਂਜੀ ਹਾਂਜੀ
ਦੇਖੋ ਜੀ, ਜੇ ਕਿਸੇ ਨੇ ਮਸ਼ਰੂਮ ਲਿਜਾਣੀ ਹੈ ਬੱਚੇ ਨੇ ਤਾਂ ਮਸ਼ਰੂਮ ਵੀ ਲੈ ਜਾ ਸਕਦਾ। ਅੱਗ ਲਾਓ ਤੇ ਨਜ਼ਾਰਾ ਲਓ, ਹਨਾ।
ਜੀ।
ਤੇ ਸਾਰੀਆਂ ਸੇਫ ਸਾਈਟਾਂ ਹੈਗੀਆਂ ਜੀ ਬੱਚਿਆਂ ਦੀਆਂ ਨਾ, ਕੋਈ ਉਹ ਨਹੀਂ ਹੈ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਇਹ ਸਭ ਤੋਂ ਫੇਮਸ ਆਈਟਮ ਹੈ ਜੀ, ਮਨੀ ਰੇਨ।
ਅੱਛਾ ਜੀ, Money rain.
ਜੀ ਸਰ।
ਇਹ ਮਤਲਬ ਮਨੀ ਰੇਨ ਪੈਸੇ ਦਾ ਮੀਂਹ ਬਰਸਾਉਂਦੀ ਹੈ।
ਬਿਲਕੁਲ ਸਰ, ਬਿਲਕੁਲ। ਪੈਸੇ ਡਾਲਰ ਹੈ ਜੀ।
ਅੱਛਾ, ਇਹਦੇ ਵਿੱਚ।
ਹਾਂਜੀ, ਆਹ ਦੇਖੋ, ਸਾਰੇ ਡਾਲਰ ਦੀ ਫੋਟੋ ਬਣੀ ਪਈ ਜੀ, ਡਾਲਰ।
ਅੱਛਾ,
ਇੰਡੀਅਨ ਕਰੰਸੀ ਨਹੀਂ ਹੈ, ਡਾਲਰ।
ਹਾਂਜੀ। ਲਓ ਜੀ, ਭਾਜੀ ਕਹਿੰਦੇ ਡਾਲਰ ਹੈ। ਆ ਨਾਮ ਵੀ ਦੇਖੋ ਦਿੱਤਾ ਹੋਇਆ ਮਨੀ ਰੇਨ, ਕਿ ਪੈਸਿਆਂ ਦਾ ਮੀਂਹ, ਤੇ ਇਹਨੂੰ ਅੱਗ ਲਾਓ ਤੇ ਡਾਲਰ ਲਓ। ਆਹ ਦੇਖੋ, ਇਹ ਡਾਲਰ ਦੀ ਫੋਟੋ ਬਣੀ ਹੋਈ ਹੈ, ਬਟ ਚਲਾ ਕੇ ਪਤਾ ਲੱਗੂਗਾ ਵੀ ਅਸਲੀ ਨਿਕਲਦੇ ਕਿ ਨਕਲੀ ਨਿਕਲਦੇ।
<laughs>
ਇਹ ਤਾਂ ਭਾਜੀ ਚੱਲਣ ਤੋਂ ਬਾਅਦ ਹੀ ਪਤਾ ਲੱਗੂਗਾ। ਤੇ ਜੇ ਤਾਂ ਡਾਲਰ ਅਸਲੀ ਹੋਏ ਫਿਰ ਤਾਂ ਨਜ਼ਾਰਾ ਹੀ ਬਹੁਤ ਹੈ, ਫਿਰ ਤਾਂ ਮੈਂ ਕਹਿੰਦਾ ਸਾਰੇ ਇਹੀ ਲੈ ਜਿਓ। ਅੱਛਾ ਜੀ, ਚਲੀਏ ਅੱਗੇ ਹੀ ਚਲੀਏ।
ਇਹ ਸਰ।
ਇਹ ਕੀ ਹੈ ਜੀ?
ਕ੍ਰੈਕਲਿੰਗ ਅਨਾਰ ਹੈ, ਚੁੱਪ ਚੁੱਪ ਕਰਦੇ ਆ। ਇਹਦੀ ਹਾਈਟ ਬੜੀ 25-30 ਫੁੱਟ ਤੱਕ ਚੱਲਦੀ ਹੈ।
ਉਹ ਅੱਛਾ ਅੱਛਾ ਅੱਛਾ, ਜਿਹੜਾ ਇੱਕ ਵਾਰ ਸ਼ਾਰਟ ਨਿਕਲਿਆ ਉਹ ਕਰ।
ਹਾਂਜੀ, ਅਨਾਰ ਚੱਲਦਾ ਜੀ, ਬਹੁਤ ਲੰਬੀ ਹਾਈਟ ਤੱਕ ਚੱਲਦਾ ਜੀ।
ਹਾਈਟ ਬਹੁਤ ਲੰਬੀ ਹੈ ਜੀ।
ਅੱਛਾ, ਹਾਈਟ ਜ਼ਿਆਦਾ ਹੈ।
ਹਾਂ,
ਨਹੀਂ, ਜਿਹੜੇ ਪਹਿਲਾਂ ਹੁੰਦੇ ਸੀਗੇ ਉਹਨਾਂ ਦੀ ਹਾਈਟ ਨਹੀਂ ਸੀਗੀ, ਉਹ ਬਸ ਇੱਥੇ ਕੁ ਤੱਕ ਅੱਗ ਲਾਉਣੀ, ਇੱਥੇ ਕੁ ਤੱਕ ਫਰਰ ਜਾ ਕਰਕੇ ਚੁੱਪ ਹੋ ਜਾਣਾ ਉਹਨੇ, ਹਨਾ।
ਬਸ ਹਾਈਟ ਨਹੀਂ ਹੁੰਦੀ, ਛੋਟਾ। ਇਹ ਘੱਟੋ ਘੱਟ 20-25 ਫੁੱਟ ਤੱਕ ਹਾਈਟ ਹੁੰਦੀ ਇਹਨਾਂ ਦੀ।
ਓਕੇ, ਤੇ ਗਿਆਨੀ ਜੀ ਦੱਸ ਰਹੇ ਆ ਕਿ 20-25 ਫੁੱਟ, ਇਧਰ ਭਾਜੀ ਨੂੰ ਦਿਖਾ ਦੇ ਇੱਕ ਵਾਰ, ਤੇ ਕਹਿੰਦੇ ਵੀ 20-25 ਫੁੱਟ ਤੱਕ ਇਹ ਚੱਲਦਾ।
ਟ੍ਰੇਨ ਲਾ ਕੇ
ਓਕੇ, ਤੇ ਜਿੱਦਾਂ ਪਹਿਲਾਂ ਛੋਟਾ ਹੁੰਦਾ ਸੀਗਾ, ਪਹਿਲਾਂ ਉਹਨੂੰ ਅੱਗ ਲਾਉਣੀ ਤੇ ਉਹ ਇੰਨੀ ਕੁ ਹਾਈਟ ਤੱਕ ਜਾਂਦਾ ਸੀਗਾ ਭਾਜੀ, ਹਨਾ, ਉਹ ਚਿੜ ਚਿੜ ਜੀ ਕਰਕੇ ਬੰਦ ਹੋ ਜਾਂਦਾ ਸੀਗਾ।
ਉਹ ਬਸ ਸਿੰਪਲ ਅਨਾਰ ਚੱਲਦੇ ਆ, ਇਹ ਕ੍ਰੈਕਲਿੰਗ ਕਰਦੇ ਆ ਜੀ, ਚਿੱਟਰ ਪੁੱਟਰ ਪੂਰੀ ਬਣਦੀ ਆ, ਹਾਈਟ ਤੱਕ ਲਗਾ ਕੇ ਨਜ਼ਾਰੇ ਹੋਰ ਕਰਾ ਦਿੰਦੇ ਆ।
ਅੱਛਾ, ਠੀਕ ਹੈ, ਠੀਕ ਹੈ।
ਇਸੇ ਵਿੱਚ ਸੇਮ ਚੀਜ਼ ਆਏਗੀ।
ਬਹੁਤ ਪਿਆਰੀਆਂ ਚੀਜ਼ਾਂ, ਰੇਟ ਆਪਾਂ ਦੱਸ ਨਹੀਂ ਸਕਦੇ ਤੇ ਉਹ ਦੁਕਾਨਦਾਰੀ ਦੇ ਬਹੁਤ ਚੀਜ਼ਾਂ ਹੋਣੀਆਂ, ਪਰ ਇੱਕ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ, ਜਦੋਂ ਤੁਸੀਂ ਭਾਜੀ ਦੀ ਸ਼ਾਪ ਤੇ ਇੱਥੇ ਵਿਜ਼ਿਟ ਕਰੋਗੇ ਤਾਂ ਵਾਕਈ ਤੁਸੀਂ ਕਹੋਗੇ ਵੀ ਵਾਕਈ ਵਾਜਬ ਰੇਟ ਤੇ ਭਾਜੀ ਮਾਲ ਦੇ ਰਹੇ ਆ ਤੇ ਕੰਪਨੀ ਦਾ ਮਾਲ ਹੈ ਮਿੱਤਰੋ। ਤੇ ਇਹ ਕੀ ਆ ਗਿਆ ਭਾਜੀ?
ਇਹ ਦੇਖੋ ਜੀ, ਟ੍ਰੇਨ ਹੈ ਜੀ।
ਇਹ ਟ੍ਰੇਨ ਆ ਗਈ।
ਇਹਦੇ ਘੱਟੋ ਘੱਟ ਨਹੀਂ ਤਾਂ 30 ਫੁੱਟ ਹਾਈਟ ਤੇ ਜੀ ਤਿੰਨ ਵਾਰ ਅਨਾਰ ਚੱਲਦਾ। ਸਭ ਤੋਂ ਲੰਬੀ ਲੈਂਥ ਦੀ ਅਨਾਰ ਦੀ, ਇੱਕ ਵਾਰ ਲਗਾ ਕੇ ਆਪਣਾ ਆਰਾਮ ਨਾਲ ਤੁਸੀਂ ਬੈਠ ਕੇ ਦੇਖ ਸਕਦੇ ਆ।
ਕਿੰਨੇ? ਤਿੰਨ ਅਨਾਰ ਹੈ ਜੀ ਨਾ, ਤੇ
ਤਿੰਨ ਅਨਾਰ ਚੱਲੂਗੇ ਜੀ।
ਪਹਿਲਾਂ ਇੱਕ ਚਲੇਗਾ, ਫਿਰ ਦੂਜਾ ਚਲੇਗਾ, ਫਿਰ ਤੀਜਾ।
ਇੱਕ ਵਾਰ ਅੱਗ ਲਾ ਦੇਣੀ, ਤਿੰਨ ਅਨਾਰ ਚੱਲਣੇ। ਤੇ ਭਾਜੀ ਕਹਿੰਦੇ ਵੀ ਸਭ ਤੋਂ ਜ਼ਿਆਦਾ ਹਾਈਟ ਇਹਨਾਂ ਦੀ ਹੈ ਤੇ ਟਾਈਮਿੰਗ ਵੀ ਕਹਿੰਦੇ ਜ਼ਿਆਦਾ ਇਹਨਾਂ ਦੀ।
ਹਾਂਜੀ, ਸਭ ਤੋਂ ਲੰਬੀ ਟਾਈਮਿੰਗ ਇਹਨਾਂ ਦੀ ਹੈ।
ਅੱਛਾ, ਤੇ ਲੰਬਾ ਟਾਈਮ ਵੀ ਚੱਲੂਗਾ।
ਹਾਂ, ਸਭ ਤੋਂ ਲੰਬਾ ਟਾਈਮ ਚੱਲਦਾ।
ਪਹਿਲਾਂ ਇਹਨੇ ਸੋਹਣਾ ਟਾਈਮ ਲਾਉਣਾ ਚੱਲਣ 'ਚ, ਦੂਜੇ ਨੇ ਫੇਰ ਸੋਹਣਾ ਟਾਈਮ ਲਾਉਣਾ, ਤੀਜੇ ਨੇ ਫੇਰ ਕਾਫੀ ਟਾਈਮ ਲਾਉਣਾ। ਤੇ ਇਹ ਹੈ ਵੀ ਦੋਸਤੋ ਵੀ ਅੱਗ ਲਾਓ ਤੇ ਮੰਜੇ ਤੇ ਆਰਾਮ ਨਾਲ ਬੈਠ ਜਾਓ, ਬਾਰ-ਬਾਰ ਘੜੀ ਘੜੀ ਉੱਠ ਕੇ ਆਪਾਂ ਨਾ ਗਏ ਵੀ ਹਾਂ ਹੁਣ ਦੂਜੇ ਅਨਾਰ ਨੂੰ ਅੱਗ ਲਾ ਦਈਏ, ਤੀਜੇ ਨੂੰ ਲਾ ਦਈਏ, ਲੋੜੇ ਨਹੀਂ ਯਾਰ, ਇੱਕ ਨੂੰ ਅੱਗ ਲਾਓ ਨਾਲੇ ਤਿੰਨ ਚੱਲਣਗੇ। ਤੇ ਲੰਬੀ ਟਾਈਮਿੰਗ, ਲੰਬਾ ਨਜ਼ਾਰਾ, ਨਿਆਣੇ ਖੁਸ਼, ਆਪਾਂ ਖੁਸ਼, ਪੈਸਾ ਵਸੂਲ, ਵਾਕਈ ਪੈਸਾ ਵਸੂਲ, ਪੈਸਾ ਵਸੂਲ ਆਈਟਮ ਹੈ।
ਨਹੀਂ, ਪੈਸਾ ਵਸੂਲ ਆਈਟਮ ਹੈ ਜੀ, ਸਭ ਤੋਂ ਵਧੀਆ ਅੱਜ ਕੱਲ੍ਹ ਪੈਸਾ ਵਸੂਲ ਹੈ ਜੀ। ਹੁਣ ਇੱਕ ਆਹ ਆਈਟਮ ਹੈ ਜੀ ਬੱਚਿਆਂ ਦੀ।
ਅੱਛਾ ਜੀ, ਇਹ ਤਿਤਲੀ ਆ ਗਈ ਜੀ।
ਜੀ ਸਰ।
ਇਹਦਾ ਕੀ ਪਰਪਸ ਹੈ ਜੀ? ਇਹ ਵੀ ਅੱਛਾ ਭਾਜੀ, ਅਨਾਰੇ ਬਹੁਤ ਤਰ੍ਹਾਂ ਦੇ ਆ ਗਏ ਨਾ, ਇੱਕ ਅੱਗ ਲਾਉਣੀ ਤੇ 1 2 3।
ਅਨਾਰ ਹੈ ਜੀ। ਜੀ ਸਰ।
ਇਹ ਵੀ ਤਿੰਨ ਵਾਰ।
ਬਿਲਕੁਲ।
ਇਹ ਮਤਲਬ ਇਹ ਵੀ ਆਪਣਾ ਲੌਂਗ ਟਰਮ ਚੱਲੂਗਾ ਉਹਦੇ ਬਾਅਦ, ਇਹ ਘੱਟ ਚੱਲੂਗਾ ਉਹਦੇ ਨਾਲ?
ਘੱਟ।
ਇਹ ਘੱਟ ਚੱਲੂਗਾ।
ਟਾਈਮਿੰਗ ਇਹਨਾਂ ਦੀ ਆਪਾਂ ਕਲੀਅਰ ਨਹੀਂ ਕਰ ਸਕਦੇ ਕਿ ਜਿਹੜੀ
ਹਾਂ ਹਾਂ ਜਿਹੜਾ ਉਹ ਹੈਗਾ ਉਹਦੀ ਟਾਈਮਿੰਗ ਜ਼ਿਆਦਾ ਹੈ ਤੇ ਇਹਨਾਂ ਦੀ ਵੀ ਟਾਈਮਿੰਗ ਘੱਟ ਹੈ, ਪਰ ਇਹਦਾ ਵੀ ਆ ਦੇਖੋ ਮਿੱਤਰੋ, ਤਿੰਨ ਜਗ੍ਹਾ ਹੈਗੇ ਪੁਆਇੰਟ, ਇੱਕ ਅੱਗ ਲਾਉਣੀ ਹੈ ਤੇ ਤਿੰਨ ਜਗ੍ਹਾ ਤੋਂ ਅਨਾਰ ਚੱਲਣਾ। ਆ ਦੇਖੋ, 1 2 3, ਅੱਗ ਇੱਥੇ ਲਾ ਦੇਣੀ ਆਪਾਂ ਨੇ, ਫਿਰ ਇਹ ਚੱਲੂਗਾ, ਫਿਰ ਇਹ ਚੱਲਿਆ, ਫਿਰ ਇਹ ਚੱਲਿਆ, ਤਿੰਨ ਚੱਲਣੇ ਨੇ, ਠੀਕ ਹੈ।